Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਪ੍ਰੋਗਰਾਮ CAFE PUNJABI ਦੇ ਵੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਔਰ ਅੱਜ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਉਹ ਮੇਰੇ ਲਈ ਵੀ ਇੱਕ ਇਨਸਪੀਰੇਸ਼ਨ ਹੈ ਔਰ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੇ ਉਹ ਲੋਕ ਜਿਹੜੇ ਮੇਰੀ ਉਮਰ ਦੇ ਨੇ ਔਰ ਮੇਰੇ ਤੋਂ ਵੱਧ ਉਮਰ ਦੇ ਵੀ ਜਿਹੜੇ ਹੋਣਗੇ, ਉਹਨਾਂ ਦੇ ਲਈ ਵੀ ਇੱਕ ਇਨਸਪੀਰੇਸ਼ਨ ਹੈ। ਤੇ ਮੇਰੇ ਨਾਲ ਇਸ ਵਕਤ ਮੌਜੂਦ ਨੇ ਯੋਗਰਾਜ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ ਪ੍ਰੋਗਰਾਮ CAFE PUNJABI 'ਚ।
ਯੋਗਰਾਜ ਸਿੰਘ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ।
ਹਾਂਜੀ ਬੀਬਾ ਜੀ, ਬੋਲੋ।
ਸਰ, ਸ਼ੁਰੂਆਤ ਇੱਥੋਂ ਕਰਦੇ ਹਾਂ ਇਨਸਪੀਰੇਸ਼ਨ ਤੋਂ।
ਵਾਹਿਗੁਰੂ।
ਮੈਂ ਤੋਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕਰ ਰਹੀ ਸੀਗੀ, ਸਾਡੇ ਵਰਗੇ ਬਥੇਰਿਆਂ ਦੇ ਲਈ ਤੁਸੀਂ ਇੱਕ ਇਨਸਪੀਰੇਸ਼ਨ ਹੋ ਕਿ ਜਿਸ ਵਕਤ ਅਸੀਂ ਤੁਹਾਨੂੰ ਦੇਖਦੇ ਹਾਂ ਨਾ, ਸਾਡੇ 'ਚ ਇੱਕ ਜੋਸ਼, ਜਾਨ, ਜਜ਼ਬਾ ਉਹ ਆ ਜਾਂਦਾ ਦੇਖ ਕੇ ਕਿ ਅਗਰ ਅੱਜ ਵੀ ਤੁਸੀਂ ਇਸ ਤਰੀਕੇ ਨਾਲ ਆਪਣੇ ਆਪ ਨੂੰ ਮੇਨਟੇਨ ਕਰਕੇ ਚੱਲ ਰਹੇ ਹੋ ਤਾਂ ਸਾਨੂੰ ਲੱਗਦਾ ਕਿ ਅਗਲੀ ਪੰਜਾਬ ਦੀ ਪੀੜ੍ਹੀ ਵੀ ਜੇਕਰ ਤੁਹਾਡੇ ਪਿੱਛੇ ਲੱਗ ਜੇ ਤੇ ਕਿਤੇ ਤਰ ਜੇਗੀ।
ਦੇਖੋ ਬੀਬਾ ਜੀ, ਗੱਲ ਇਹ ਹੈ ਕਿ ਆਪਣਾ ਆਪਣਾ ਇੱਕ ਮਾਈਂਡ ਸੈਟ ਹੈ ਤੁਹਾਡਾ, ਤੁਸੀਂ ਕੀ ਸੋਚਦੇ ਹੋ। ਮੈਂ ਇਸ ਦੁਨੀਆ ਦੇ ਨਾਲ ਨਹੀਂ ਸੋਚਦਾ ਤੇ ਨਾ ਹੀ ਮੈਂ ਦੁਨੀਆ ਦੇ ਨਾਲ ਚੱਲਦਾ ਤੇ ਨਾ ਹੀ ਮੇਰਾ ਦੁਨੀਆ ਨਾਲ ਕੋਈ ਵਾਸਤਾ ਹੈ, ਕਿਉਂਕਿ ਤੁਸੀਂ ਦੁਨੀਆ ਨੂੰ ਦੇਖੋ ਨਾ ਤਾਂ ਫਿਰ ਤੁਸੀਂ ਰੱਬ ਤੋਂ ਬਹੁਤ ਕੋਹਾਂ ਦੂਰ ਹੋ। ਸੋ ਮੇਰਾ ਖਿਆਲ ਹੈ ਜਨਮ ਤੋਂ ਮੈਂ ਬੜਾ ਬਲੈਸਡ ਹਾਂ, ਸ਼ੁਕਰ ਹੈ ਗੁਰੂ ਮਹਾਰਾਜ ਦਾ, ਉਹਨਾਂ ਨੇ ਮੇਰੀ ਬਾਂਹ ਫੜ ਕੇ ਰੱਖੀ ਹੈ ਔਰ ਚੰਗੇ ਮਾੜੇ ਟਾਈਮ 'ਚ ਮੇਰੇ ਨਾਲ ਰਹੇ ਨੇ। ਔਰ ਮੇਰਾ ਇਹ ਵਿਸ਼ਵਾਸ ਹੈ ਕਿ ਰੱਬ ਨੇ ਹਰੇਕ ਨੂੰ ਨੰਗਾ ਪੈਦਾ ਕੀਤਾ, ਕੱਪੜਾ ਵੀ ਨਹੀਂ ਦਿੱਤਾ, ਪੈਸਾ ਵੀ ਨਹੀਂ ਦਿੱਤਾ, ਜਾਇਦਾਦ ਵੀ ਨਹੀਂ ਦਿੱਤੀ, ਕੁਛ ਨਹੀਂ ਦਿੱਤਾ।
ਬਿਲਕੁਲ।
ਉਹਨੇ ਕਿੱਥੇ ਪੈਦਾ ਹੋਣਾ, ਕਿਹਦੇ ਘਰੇ ਪੈਦਾ ਹੋਣਾ, ਉਹ ਆਪਦੇ ਉਹਦੇ ਕਰਮਾਂ ਦੀ ਗੱਲ ਹੈ। ਲੇਕਿਨ ਰੱਬ ਨੇ ਇੱਕ ਬੜਾ ਵੱਡਾ ਚਮਤਕਾਰ ਕੀਤਾ, ਸਰੀਰ ਬਣਾਇਆ। ਦੇਖੋ ਸ਼ੀਸ਼ੇ 'ਚ, ਮੈਂ ਕਦੇ ਕਦੇ ਆਪਣੇ ਸ਼ੀਸ਼ੇ ਦੇਖਦਾ, ਮੈਂ ਕਹਿੰਦਾ ਵਾਹ ਵਾਹਿਗੁਰੂ ਵਾਹਿਗੁਰੂ, ਕਿਆ ਬਾਤ ਹੈ।
ਹੂੰ
ਸਾਰੀ ਦੁਨੀਆ ਬਣਾਈ, ਕਿਸੇ ਦੀ ਕਿਸੇ ਨਾਲ ਸ਼ਕਲ ਨਹੀਂ ਮਿਲਦੀ, ਕਿਸੇ ਦੀ ਕਿਸੇ ਦੇ ਕਰਮ ਨਹੀਂ ਮਿਲਦੇ, ਕਿਸੇ ਨਾਲ ਕਿਸੇ ਦੀ ਤਕਦੀਰ ਨਹੀਂ ਮਿਲਦੀ, ਮੁਕੱਦਰ ਨਹੀਂ ਮਿਲਦਾ, ਪਰ ਤੂੰ ਇਹ ਬਣਾਇਆ ਕੀ ਹੈ?
ਹੂੰ
ਫਿਰ ਅੰਦਰ ਬੈਠਾ ਹੈ। ਬੜੇ ਦੇਵਤਿਆਂ ਨੇ ਪੁੱਛਿਆ ਤੇ ਰੱਬ ਕਹਿਣ ਲੱਗਾ ਜੀ ਮੈਂ ਹੁਣ ਆਪਣਾ ਘਰ ਕਿੱਥੇ ਬਣਾਵਾਂ? ਕੋਈ ਕਹਿੰਦੇ ਚੰਦ ਤੇ ਬਣਾ ਲਓ, ਉਹ ਕਹਿੰਦੇ ਬੰਦੇ ਨੇ ਚੰਦ ਤੇ ਪਹੁੰਚ ਜਾਣਾ।
ਹੂੰ
ਕੋਈ ਕਹਿੰਦੇ ਤੁਸੀਂ ਉੱਪਰ ਮੰਡਲ 'ਚ ਬਣਾ ਲਓ, ਕਹਿੰਦੇ ਨੇ ਉੱਥੇ ਪਹੁੰਚਣਾ, ਤੁਰੇ ਫਿਰਦੇ ਰੌਕਟ ਲੈ ਕੇ।
ਹਾਂ
ਤੇ ਰੱਬ ਕਹਿੰਦਾ ਵੀ ਮੈਂ ਕਰਾਂ ਤਾਂ ਕੀ ਕਰਾਂ? ਤੇ ਇੱਕ ਬੜਾ ਸਿਆਣਾ ਇੱਕ ਦੇਵਤਾ ਸੀ, ਉਹ ਕਹਿੰਦਾ ਮਹਾਰਾਜ ਇੱਕ ਕੰਮ ਕਰੋ, ਤੁਸੀਂ ਨਾ ਬੰਦੇ ਦੇ ਅੰਦਰ ਬਹਿ ਜਾਓ, ਇਹਨੂੰ ਪਤਾ ਨਹੀਂ ਲੱਗਣਾ, ਜਿਵੇਂ ਕਸਤੂਰੀ ਹਿਰਨ ਦੇ ਹੁੰਦੀ ਹੈ ਨਾ, ਭੱਜਦਾ ਫਿਰਦਾ ਖੁਸ਼ਬੂ ਕਿੱਥੋਂ ਦੀ ਹੁੰਦੀ ਅੰਦਰ, ਇਹਨੂੰ ਪਤਾ ਨਹੀਂ ਲੱਗਣਾ ਵੀ ਇੱਥੇ ਉਹਨੂੰ ਲੱਭ ਨਹੀਂ ਸਕਦਾ ਕਦੇ।
ਹੂੰ ਹਾਂਜੀ ਹੂੰ
ਸੋ ਬੰਦਾ ਬਾਹਰ ਲੱਭਦਾ ਫਿਰਦਾ, ਉਹ ਅੰਦਰ ਬੈਠਾ ਜਿਸਮ ਚਲਾ ਰਿਹਾ। ਹੂੰ
ਬਿਲਕੁਲ।
ਉਹਦੇ ਬਣਾਏ ਜਿਸਮ ਨੂੰ, ਪ੍ਰਾਪਰਟੀ ਨੂੰ ਆਹ ਆਪਾਂ ਗੰਦ ਪਾਉਂਦੇ ਹਾਂ, ਗੰਦ ਬੋਲਦੇ ਹਾਂ, ਗੰਦ ਸੁਣਦੇ ਹਾਂ, ਨੁਕਤਾਚੀਨੀ ਕਰਦੇ ਹਾਂ, ਲੋਕਾਂ ਬਾਰੇ ਬੋਲਦੇ ਹਾਂ, ਕਦੇ ਚੰਗਾ ਸੁਣਿਆ ਨਹੀਂ, ਚੰਗਾ ਬੋਲਿਆ ਨਹੀਂ, ਚੰਗਾ ਖਾਧਾ ਨਹੀਂ।
ਹੂੰ
ਗੰਦ ਹੀ ਮਰ ਜਾਂਦੇ ਹਾਂ, ਗੰਦ 'ਚ ਹੀ ਪੈਦਾ ਹੁੰਦੇ ਹਾਂ, ਗੰਦ 'ਚ ਹੀ ਚਲੇ ਜਾਂਦੇ ਹਾਂ। ਮੈਂ ਮਹਿਸੂਸ ਕਰਦਾ ਕਿ ਮੇਰਾ ਸਰੀਰ ਹੈ ਨਾ ਜਿਹੜਾ, ਇਹਦੇ 'ਚ ਰੱਬ ਦਾ ਵਾਸ ਹੈ, ਮੇਰੇ ਗੁਰੂਆਂ ਪੀਰਾਂ ਦਾ ਵਾਸ ਹੈ, ਮੇਰੇ ਸ਼ਹੀਦਾਂ ਸਿੰਘਾਂ ਦਾ ਵਾਸ ਹੈ, ਮੇਰੇ ਬਾਬਾ ਦੀਪ ਸਿੰਘ ਜੀ ਦਾ ਵਾਸ ਹੈ।
ਹੂੰ
ਜੋ ਬ੍ਰਹਮੰਡੇ ਉਹੀ ਪਿੰਡੇ, ਜੋ ਬ੍ਰਹਮੰਡ 'ਚ ਹੈ ਉਹ ਪਿੰਡ 'ਚ, ਇੱਥੇ ਪਿੰਡ 'ਚ, ਪਿੰਡ 'ਚ ਪਾਤਾ, ਸਰੀਰ 'ਚ ਪਾਤਾ।
ਹੂੰ
ਇਹਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਇਹ ਸੰਭਾਲ ਕਿਵੇਂ ਕਿਵੇਂ ਜਾਇਆ ਜਾ ਸਕਦਾ? ਬਾਣੀ ਪੜ੍ਹੋ, ਨਾਮ ਜਪੋ, ਚੰਗਾ ਸੋਚੋ, ਚੰਗੇ ਕਰਮ ਕਰੋ, ਚੰਗਾ ਖਾਓ, ਚੰਗਾ ਪੀਓ, ਚੰਗਾ ਬੋਲੋ, ਚੰਗਾ ਸੁਣੋ, ਸਰੀਰ ਦੀ ਕਸਰਤ ਕਰੋ, ਵਰਜਿਸ਼ ਕਰੋ।
ਹੂੰ ਹੂੰ
ਔਰ ਜ਼ਿਆਦਾ ਕੋਠੀਆਂ, ਗੱਡੀਆਂ, ਪੈਸਾ, ਇਹ ਇਹ ਮੇਰੇ 'ਚ ਹੈ ਨਹੀਂ। ਸੋ ਮੈਨੂੰ ਰੱਬ ਨੇ ਇਸੇ ਚੀਜ਼ ਤੇ ਰੱਖਿਆ ਕਿ ਆਪ ਨੂੰ ਤਲਾਸ਼ ਕੇ ਰੱਖ। ਅੱਜ ਸੱਤਰ ਸਾਲ ਦੀ ਉਮਰ ਦੇ ਵਿੱਚ ਉਹਦਾ ਲੱਖ ਲੱਖ ਸ਼ੁਕਰ, ਕੋਟਾ ਕੋਟ ਸ਼ੁਕਰ, ਧੰਨਵਾਦ ਪਿਤਾ ਕਿ ਤੂੰ ਮੈਨੂੰ ਇਸ ਰਾਹ ਲਾਇਆ। ਮੈਂ ਇੱਥੇ ਮਾਈਕ ਤੇ ਮੈਨੂੰ ਸਾਰੇ ਕਹਿੰਦੇ, ਭਾਜੀ ਕਿਹੜੇ ਗਾਣੇ ਸੁਣ ਰਹੇ ਹੋ?
ਹਾਂ,
ਮੈਂ ਕਿਹਾ ਗਾਣੇ ਨਹੀਂ ਸੁਣ ਰਿਹਾ, ਵਾਹਿਗੁਰੂ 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 ਸੁਣ ਰਿਹਾ। ਮੈਂ ਵਰਜਿਸ਼ ਮਾਰਦਾ, ਕਸਰਤ ਕਰਦਾ ਤੇ ਉਹ ਬਾਣੀ ਚੱਲਦੀ ਰਹਿੰਦੀ, ਤੇ ਬਾਣੀ ਤਾਕਤ ਦਿੰਦੀ ਹੈ, ਚੱਲ ਵੀ ਸ਼ੇਰਾ, ਚੱਕ ਦੇ ਸ਼ੇਰਾ। ਫਿਲਮਾਂ ਕਰਦਾ ਤੇ ਮੈਨੂੰ ਸਾਰੇ ਕਹਿੰਦੇ ਭਾਜੀ ਇੰਨੀ ਐਨਰਜੀ। ਮੈਂ ਕਿਹਾ ਮੈਨੂੰ ਨਹੀਂ, ਐਨਰਜੀ ਉਹ ਦੇ ਰਿਹਾ ਅੰਦਰ ਬੈਠਾ ਕਿ ਮੇਰਾ ਪੁੱਤਰ ਜਿਹੜਾ ਹੈ ਨਾ, ਇਹ ਸਹੀ ਰਸਤੇ ਤੇ ਚੱਲ ਰਿਹਾ। ਲੇਕਿਨ ਇਸ ਚੀਜ਼ ਨੂੰ ਸੰਭਾਲਣ ਵਾਸਤੇ ਬੀਬਾ ਜੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਦੂਰ ਰਹਿਣਾ ਬਹੁਤ ਜ਼ਰੂਰੀ ਹੈ।
ਇਹ ਸਭ ਤੋਂ ਔਖੀ ਚੀਜ਼ਾਂ ਤੁਸੀਂ ਕਹਿਣਾ।
ਔਖੀ ਨਹੀਂ ਹੈਗੀ, ਔਖੀ ਤਦ ਜਦ ਬੰਦਾ ਕਹਿੰਦਾ ਮੈਂ, ਰੱਬ ਪਤਾ ਕੀ ਕਹਿੰਦਾ? ਕਹਿੰਦਾ ਤੂੰ ਉਹ ਕਰਤਾ ਹੈ ਜੋ ਤੂੰ ਚਾਹਤਾ ਹੈ, ਤੂੰ ਉਹ ਕਰ ਜੋ ਮੈਂ ਚਾਹਤਾ ਹੂੰ, ਫਿਰ ਉਹ ਹੋਗਾ ਜੋ ਤੂੰ ਚਾਹਤਾ ਹੈ।
ਤੂੰ ਚਾਹਤਾ ਹੈ, ਬਿਲਕੁਲ ਬਿਲਕੁਲ।
ਠੀਕ ਹੈ, ਕਰ ਆਪਣੀ ਮਨਮਰਜ਼ੀ ਰਹੇ, ਵਾਹਿਗੁਰੂ ਕਿਰਪਾ ਕਰੀ, ਮਹਾਰਾਜ ਕਿਰਪਾ ਕਰਿਓ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਮਿੱਟੀ ਬਣਾ ਕੇ ਰੱਖਿਓ, ਆਪਣੀ ਬਾਂਹ ਫੜ ਕੇ ਰੱਖਿਓ। ਇਹ ਜਿਹੜੀ ਨਿਮਰਤਾ ਹੈ ਨਾ, ਫਿਰ ਉਹ ਬਾਂਹ ਫੜਦਾ। ਇਹ ਕੋਈ ਮੈਂ ਕਿਤਾਬੀ ਗੱਲਾਂ ਤੇ ਲੋਕਾਂ ਤੋਂ ਸੁਣੀ ਨਹੀਂ ਸੁਣਾ ਰਿਹਾ, ਮੇਰੇ ਨਾਲ ਤਜਰਬੇ ਜਿਹੜੇ ਜ਼ਿੰਦਗੀ 'ਚ ਹੋਏ ਉਹ ਹੈ। ਉਹ ਫਿਰ ਬਾਂਹ ਫੜ ਲੈਂਦਾ। ਉਹ ਫਿਰ ਸਭ ਤੋਂ ਪਹਿਲਾਂ ਪਤਾ ਕੀ ਕਰਦਾ? ਤੁਹਾਨੂੰ ਤੰਦਰੁਸਤ ਸਰੀਰ ਦਿੰਦਾ।
ਸਰ, ਮੈਂ ਨਾ ਤਜਰਬਿਆਂ ਤੇ ਹੀ ਗੱਲ ਕਰੂੰਗੀ। ਤੁਸੀਂ ਕਿਹਾ ਤਜਰਬੇ ਸਿਖਾਉਂਦੇ ਨੇ, ਸ਼ੁਰੂਆਤ ਤੋਂ ਹੀ ਤੁਸੀਂ ਇਦਾਂ ਦੇ ਸੀ ਕਿ ਇਹ ਜਿਹੜੀਆਂ ਚੀਜ਼ਾਂ ਨੇ ਟਰਾਂਸਫਾਰਮੇਸ਼ਨ ਤਜਰਬਿਆਂ ਦੇ ਨਾਲ, ਔਰ ਕਿਹੜੇ ਤਜਰਬੇ ਨੇ ਐਸਾ ਕਿਹਾ ਕਿ ਜੋ ਅੱਜ ਤੁਸੀਂ ਹੋ ਉੱਥੇ ਉਹ ਤਜਰਬੇ ਨੇ ਪਹੁੰਚਾਤਾ? ਕਿਹੜਾ ਮਾੜਾ ਤਜਰਬਾ ਐਸਾ ਹੋਇਆ ਕਿ ਨਹੀਂ, ਅੱਜ ਮੈਂ ਆਪਣੇ ਆਪ ਨੂੰ ਬਦਲੂੰਗਾ, ਹੁਣ ਮੈਂ ਇਹ ਸਾਰੀਆਂ ਚੀਜ਼ਾਂ ਧਾਰੂੰਗਾ ਜਿਹੜੀਆਂ ਹੁਣ ਤੁਸੀਂ ਮੈਨੂੰ ਗੱਲਾਂ ਦੱਸ ਰਹੇ ਸੀ?
ਬੀਬਾ ਜੀ, ਇਸ ਹਮਾਮ 'ਚ ਸਾਰੇ ਨੰਗੇ ਨੇ, ਸਾਰੇ ਝੂਠ ਬੋਲਦੇ ਨੇ, ਸਾਰੇ ਕਹਾਣੀਆਂ ਬਣਾਉਂਦੇ ਨੇ, ਸਾਰੇ ਕਹਿੰਦੇ ਨੇ ਮੈਂ ਬੜਾ ਵੱਡਾ ਦੇਵਤਾ, ਮੈਂ ਬਹੁਤ ਵਧੀਆ।
ਹੂੰ
ਇਹ ਸਭ ਬਕਵਾਸ ਹੈ, ਝੂਠ ਹੈ। ਇੱਥੇ ਕੋਈ ਵੀ ਜੀ ਇਸ ਧਰਤੀ ਤੇ ਇਹੋ ਜਿਹਾ ਨਹੀਂ ਜਿਹੜਾ ਪਾਪੀ ਨਹੀਂ, ਉਹਦੇ ਚੋਂ ਮੈਂ ਵੀ ਇੱਕ ਹਾਂ।
ਮੇਰੇ ਹਜ਼ਾਰ ਔਗੁਣ ਸੀ, ਬਹੁਤ ਕੁਛ ਮੈਂ ਮਾੜੇ ਕਰਮ ਕੀਤੇ, ਗੁਨਾਹ ਕੀਤੇ, ਬਹੁਤ ਕੁਛ ਕੀਤਾ, ਪਰ ਉਸ ਰੱਬ ਨੇ ਨਾ ਮੈਂ ਜਦ ਵੀ ਕਿਤੇ ਮਾੜੇ ਰਾਹ ਜਾਂ ਗਲਤ ਰਸਤੇ ਤੁਰਿਆ ਨਾ, ਮੇਰੀ ਬਾਂਹ ਫੜ ਕੇ ਮੈਨੂੰ ਪਾਸੇ ਕਰ ਲਿਆ ਵੀ ਠੀਕ ਨਹੀਂ। ਬੜੇ ਲੋਕਾਂ ਨੇ ਜੋ ਕਿਹਾ ਮੈਂ ਮੰਨਿਆ। ਝੂਠ, ਇਸ ਦੁਨੀਆ ਦੇ ਵਿੱਚ ਰਿਸ਼ਤੇ ਸਭ ਝੂਠ। ਇੱਥੇ ਨਾ ਕੋਈ ਮਾਂ ਹੈ, ਨਾ ਕੋਈ ਪਿਓ ਹੈ, ਨਾ ਕੋਈ ਧੀ ਹੈ, ਨਾ ਕੋਈ ਪੁੱਤਰ ਹੈ, ਨਾ ਇੱਥੇ ਬੱਚੇ ਨੇ, ਨਾ ਇੱਥੇ ਕੋਈ ਸੱਜਣ ਹੈ, ਨਾ ਇੱਥੇ ਕੋਈ ਮੀਤ ਹੈ। ਸਭ ਝੂਠੇ ਰਿਸ਼ਤੇ ਨੇ, ਇਹਨਾਂ ਦੀ ਕੋਈ ਕੀਮਤ ਨਹੀਂ। ਇੱਕੋ ਹੀ ਰਿਸ਼ਤੇ ਰਿਸ਼ਤਾ ਵਧੀਆ ਪੱਕਾ ਜਿਹਨੇ ਨਾਲ ਨਿਭਣਾ ਹੋਵੇਗਾ, ਵਾਹਿਗੁਰੂ ਦਾ। ਮੈਂ ਥਾਂ ਥਾਂ ਤੇ ਡਿੱਗਿਆ, ਮੇਰੀ ਹਿਸਟਰੀ ਸਾਰੀ ਦੁਨੀਆ ਜਾਣਦੀ ਹੈ, ਮੈਨੂੰ ਬੋਲਣ ਦੀ ਲੋੜ ਨਹੀਂ।
ਜੀ।
ਮੈਂ ਬਾਇਓਗ੍ਰਾਫੀ ਬਣਾ ਰਿਹਾ ਆਪਣੀ, ਬਣ ਲੈਣ ਦਿਓ, ਦੇਖਿਓ ਸੀ ਬਣਦਾ ਕੀ ਹੈ। ਵੀ ਲੋਕਾਂ ਵਾਸਤੇ ਇੱਕ ਇਹੋ ਜਿਹੀ ਪੁਸਤਕ, ਇਹੋ ਜਿਹੀ ਫਿਲਮ, ਇਹੋ ਜਿਹੀ ਵੈਬ ਸੀਰੀਜ਼ ਹੋਊਗੀ ਜਿਹ 'ਚੋਂ ਸਿੱਖਿਆ ਮਿਲੂਗੀ ਕਿ ਰੱਬ ਦਾ ਰਾਹ ਉਂਗਲੀ ਫੜ ਕੇ ਤੁਸੀਂ ਅੱਗ ਦੇ ਪਹਾੜ ਵੀ ਟੱਪ ਜਾਂਦੇ ਹੋ।
ਹੂੰ ਹੂੰ
ਸੋ ਤੁਸੀਂ ਜੇ ਤਜਰਬਿਆਂ ਦੀ ਗੱਲ ਕਰੋਗੇ ਤਾਂ ਹੋ ਸਕਦਾ ਆਪਾਂ ਨੂੰ ਇੱਥੇ ਮੇਰਾ ਖਿਆਲ ਹੈ ਦਸ ਦਿਨ ਲੱਗ ਜਾਣ ਆਪਣੀ ਗੱਲ ਨਾ ਮੁੱਕੇ। ਤਜਰਬਾ ਸਿਰਫ ਇੱਕੋ ਹੀ ਹੈ ਕਿ ਜਿਹਨੇ ਆਪਣੇ ਪਿਓ ਦੀ ਬਾਂਹ ਫੜੀ ਹੋਈ ਹੈ ਨਾ, ਉਂਗਲ, ਉਹ ਇਸ ਦੁਨੀਆ ਦੇ ਮੇਲੇ 'ਚ ਗਵਾਚਦਾ ਨਹੀਂ। ਤੇ ਜਿਹਦੀ ਬਾਂਹ ਬਾਪੂ ਫੜ ਲਏ, ਬਾਪੂ ਕੌਣ ਆ? ਅਕਾਲ ਪੁਰਖ।
ਬਿਲਕੁਲ।
ਉਹ ਜਦ ਬਾਂਹ ਫੜ ਲਏ ਨਾ, ਫਿਰ ਆਪਦੇ ਬੱਚੇ ਨੂੰ ਤਰਾਸ਼ ਕੇ ਹੀਰਾ ਬਣਾ ਕੇ ਤੋਰ ਦਿੰਦਾ। ਸੱਚੇ ਰਾਹ ਚੱਲਦਿਆਂ ਉਸਤਤ ਕਰੇ ਜਹਾਨ। ਤੁਹਾਡੀ ਸਾਰੀ ਜਵਾਬ ਜਿਹੜਾ ਤੁਸੀਂ ਸਵਾਲ ਪੁੱਛਿਆ, ਉਹਦਾ ਜਵਾਬ ਇਹ ਹੈ ਵੀ ਸੱਚੇ ਰਾਹ ਤੁਰਨਾ ਹੈ। ਜੋ ਬੋਲਣਾ ਗੁਰੂ ਤੂੰ ਬੋਲਣਾ, ਜੋ ਕਰਨਾ ਤੂੰ ਕਰਨਾ। ਮੈਨੂੰ ਲੋਕੀ ਕਹਿੰਦੇ ਜੀ ਕਿਆ ਤੁਸੀਂ ਐਕਟਰ ਹੋ ਜੀ, ਕਿਆ ਤੁਸੀਂ ਪਰਫਾਰਮ ਕਰਦੇ ਹੋ ਜੀ, ਕਿਆ ਫਲਾਨਾ। ਮੈਂ ਕਿਹਾ ਇਸ ਤਰ੍ਹਾਂ ਹੈ, ਗੁਰੂ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੇ ਮੇਰਾ, ਮੈਨੂੰ ਕੱਖ ਨਹੀਂ ਆਉਂਦਾ, ਬਾਬਾ ਜੀ ਆਪੇ ਕਰਾਉਂਦੇ। ਜਦ ਤੁਸੀਂ ਜਿਸਨੇ ਤੁਹਾਨੂੰ ਬਣਾਇਆ ਹੈ, ਜਿਸਨੇ ਤੁਹਾਨੂੰ ਇਸ ਧਰਤੀ ਤੇ ਭੇਜਿਆ, ਆਪਣੇ ਆਪ ਨੂੰ ਉਹਦੇ ਤੁਸੀਂ ਦੇਖੋ, ਜੇ ਆਪਾਂ ਕਹੀਏ ਵੀ ਮੈਂ ਮੈਂ ਐਂ ਕਰ ਲੂੰ, ਮੈਂ ਪਾਠ ਕਰ ਲੂੰ, ਮੈਂ ਪੂਜਾ ਕਰੂੰ, ਨਾ ਨਾ, ਬੇਨਤੀਆਂ ਨੇ ਉਹਦੇ ਕੋਲ।
ਹਾਂ,
ਉਹ ਬੇਨਤੀ ਬੀਬਾ ਜੀ ਐਸੀ ਸੁਣਦਾ ਪੁੱਤਰ, ਜਦੋਂ ਬਾਂਹ ਫੜਦਾ ਨਾ ਫਿਰ ਉਹ ਬੰਦੇ ਨੂੰ ਹੀਰਾ ਬਣਾਉਂਦਾ।
ਤੁਸੀਂ ਨਾ
ਅਜੇ ਮੈਂ ਤਰਾਸ਼ ਤਰਾਸ਼ਿਆ ਜਾ ਰਿਹਾ, ਇਹ 'ਚ ਮੇਰੇ 'ਚ ਬੜੀਆਂ ਕਮੀਆਂ ਹੈ, ਪਰ ਮੈਨੂੰ ਉਮੀਦ ਹੈ ਕਿ ਮਰਨ ਤੋਂ ਪਹਿਲਾਂ ਮੈਨੂੰ ਖੁਦਾ ਛਾਣ ਛੂਣ ਕੇ ਗੋਦੀ 'ਚ ਬਿਠਾ ਕੇ ਲੈ ਜਾਏਗਾ।
ਹੂੰ ਸਰ, ਜਿਸ ਤਰ੍ਹਾਂ ਨਾ ਇਹ ਚੀਜ਼ਾਂ ਤੁਸੀਂ ਗੱਲ ਕਰ ਰਹੇ ਹੋ ਨਾ, ਮੈਂ ਅਕਸਰ ਇਹ ਚੀਜ਼ ਮੈਂ ਵੀ ਕਦੇ ਕਦੇ ਸੋਚਦੀ ਹੁੰਦੀ ਆ ਕਿ ਸਾਡੇ ਸਮਾਜ 'ਚ ਇੱਕ ਚੀਜ਼ ਹੈ ਕਿ ਅਸੀਂ ਰੱਬ ਨੂੰ ਵੀ ਲਾਲਚ ਦਿੰਦੇ ਹਾਂ ਕਿ ਤੂੰ ਮੇਰੇ ਨਾਲ ਇਹ ਕਰ ਦੇ ਰੱਬਾ, ਮੈਂ ਇਹ ਚੜਾ ਕੇ ਜਾਊਂਗਾ। ਇਹ ਸਾਰੀਆਂ ਚੀਜ਼ਾਂ ਕੀ ਕਿੱਥੇ ਲੈ ਕੇ ਜਾ ਰਹੀਆਂ ਸਾਡੇ ਤੇ?
ਤੁਸੀਂ ਆਹੀ ਤੁਹਾਡੀ ਗੱਲ ਦਾ ਮੈਂ ਜਵਾਬ ਦੇ ਕੇ ਹਟਿਆ।
ਹਾਂ।
ਰੱਬ ਕਹਿੰਦਾ ਮੈਂ ਲੁਕਾਂ ਕਿੱਥੇ? ਇਹ ਤਾਂ ਜੇ ਰੱਬ ਕਿਤੇ ਪਾਉਣ ਵਾਲਾ ਹੁੰਦਾ ਨਾ ਬੰਦਾ, ਤਾਂ ਇਹੋ ਮੈਂ ਕਹਿੰਦਾ ਬੰਦੇ ਨਾਲੋਂ ਤਾਂ ਜਾਨਵਰ ਚੰਗੇ ਆ, ਮੈਂ ਮਜ਼ਾਕ ਨਹੀਂ ਕਰਦਾ ਹੁੰਦਾ। ਇਹ ਤਾਂ ਜੇ ਰੱਬ ਨੂੰ ਵੀ ਢਾਹ ਲੈਂਦਾ, ਇਹਨੇ ਭਰਮਾ ਕਰ ਮੈਂ ਬ੍ਰਹਮੰਡ ਬਣਾਇਆ, ਫਲਾਨਾ ਬਣਾਇਆ, ਤਾਂ ਰੱਬ ਤਾਂ ਬੈਠਾ ਹੈ ਜਗ੍ਹਾ ਜਿੱਥੇ ਉਹਨੂੰ ਦਿਖਦਾ ਨਹੀਂ, ਉਹ ਟਾਵੇਂ ਟਾਵੇਂ ਨੂੰ ਦਿਖਦਾ। ਜਿਹਨੂੰ ਦਿਖਦਾ ਹੈ ਨਾ ਅੰਦਰ ਨਜ਼ਰ ਆਉਂਦਾ, ਤੇ ਫਿਰ ਉਹਨੂੰ ਜੱਫੀ ਪਾ ਕੇ ਬਹਿ ਜਾਂਦਾ ਕਿ ਬਾਪੂ ਬਸ ਤੇਰੇ ਪੈਰਾਂ 'ਚ ਮੇਰਾ ਸਾਰਾ ਨਿਵਾਸ ਹੈ।
ਦੇਖੋ, ਤੁਸੀਂ ਕੀ ਕਰ ਰਹੇ ਹੋ ਮੇਰਾ ਕੰਮ ਨਹੀਂ, ਦੁਨੀਆ 'ਚ ਕੀ ਹੋ ਰਿਹਾ ਮੇਰਾ ਕੰਮ ਨਹੀਂ, ਸਿਆਸਤਦਾਨ ਕੀ ਕਰ ਰਿਹਾ ਮੇਰਾ ਕੰਮ ਨਹੀਂ, ਕੌਣ ਕੀ ਕਰ ਰਿਹਾ ਮੇਰਾ ਕੰਮ ਨਹੀਂ। ਆਪੇ ਬੀਜ ਆਪੇ ਖਾ, ਨਾਨਕ ਹੁਕਮੀ ਆਵੇ ਜਾ। ਹਰੇਕ ਨੇ ਆਪਦੀ ਆਪਦੀ ਕਰਮ ਭੁਗਤਣੇ ਹੈ। ਮੈਂ ਕੀ ਕਰ ਰਿਹਾ ਉਹ ਜ਼ਰੂਰੀ ਹੈ, ਮੈਂ ਕਿਹੜੇ ਆਧਾਰ ਤੇ ਚੱਲ ਰਿਹਾ ਉਹ ਜ਼ਰੂਰੀ ਹੈ, ਮੈਂ ਕਿਹੜੇ ਰਸਤੇ ਚੱਲ ਰਿਹਾ ਉਹ ਜ਼ਰੂਰੀ ਹੈ। ਮੇਰੇ ਲਈ ਸਾਰੀ ਦੁਨੀਆ, ਇਹ ਸਾਰਾ ਬ੍ਰਹਮੰਡ ਮੇਰੀ ਜਾਇਦਾਦ ਹੈ। ਕਿਉਂ? ਕਿਉਂਕਿ ਮੇਰਾ ਬਾਪੂ ਰੱਬ ਹੈ, ਮੇਰੇ ਬਾਪੂ ਗੁਰੂ ਪੀਰ ਪੈਗੰਬਰ ਨੇ, ਸ਼ਹੀਦ ਸਿੰਘ ਨੇ। ਸੋ ਮੈਂ ਸਮਝਦਾ ਕਿ ਤੁਹਾਡਾ ਥਾਟ ਪ੍ਰੋਸੈਸ ਜਿਹੜਾ ਹੈ, ਤੁਸੀਂ ਆਪ ਨਹੀਂ ਬਦਲਦੇ, ਰੱਬ ਬਦਲਦਾ ਜਦ ਤੁਹਾਡੇ ਤੇ ਖੁਸ਼ ਹੁੰਦਾ। ਦੇਖੋ, ਬੈਂਕ ਬੈਲੈਂਸ ਹੈ ਬੀਬਾ ਜੀ, ਮਾੜੇ ਕਰਮ ਚੰਗੇ ਕਰਮ ਏਦਾਂ ਰੱਖੇ ਉਹਨੇ। ਉਹ ਮੈਨੂੰ ਉਹ ਕਹਿੰਦਾ ਦੱਸ ਮੈਂ ਕੀ ਕਰਾਂ, ਇਹ ਤੇਰੇ ਬੀਜੇ ਵੇ ਨੇ। ਤੇ ਇੱਧਰਲਾ ਮਾੜੇ ਕਰਮ ਵਾਲਾ ਕਹਿੰਦਾ ਬਾਪੂ ਬਖਸ਼ ਲੈ, ਬਾਂਹ ਫੜ ਲੈ, ਅੱਗੇ ਤੋਂ ਨਹੀਂ ਮੈਂ ਕਰਦਾ, ਮੈਨੂੰ ਸਮਰੱਥ ਬਖਸ਼ੀ ਕਿ ਮੇਰੇ ਤੋਂ ਕੋਈ ਮਾੜਾ ਕੰਮ ਨਾ ਹੋਵੇ। ਉਹ ਫਿਰ ਇਹ ਨਾ ਇੱਥੇ ਤਬਦੀਲ ਕਰ ਦਿੰਦਾ। ਫਿਰ ਉਹ ਮਾੜੇ ਰਾਹ ਤੁਹਾਨੂੰ ਪਹਿਲਾਂ ਮੰਗਦਾ, ਫਿਰ ਟੰਗਦਾ, ਫਿਰ ਉਹ ਕਹਿੰਦਾ ਹੁਣ ਇਹਨੂੰ ਰੰਗ ਦੀਏ।
ਹੂੰ
ਇੰਨੀ ਕੁ ਕਹਾਣੀ ਹੈ ਜ਼ਿੰਦਗੀ ਦੇ, ਇਸ ਤੋਂ ਉੱਤੇ ਥੱਲੇ ਆਪਾਂ ਜਿੰਨੀ ਮਰਜ਼ੀ ਗੱਲਾਂ ਕਰ ਲਈਏ ਉਹਦੀ ਕੋਈ ਕੀਮਤ ਨਹੀਂ।
ਸਰ, ਮੇਰੇ ਨਾ ਬਥੇਰੇ ਦੋਸਤ ਨੇ, ਉਹ ਥੀਏਟਰ ਆਰਟਿਸਟ ਨੇ।
ਹੂੰ
ਉਹ ਨਾ ਬਥੇਰੀ ਵਾਰੀ ਮੈਂ ਉਹਨਾਂ ਨਾਲ ਕਦੀ ਬਹਿਨੀ ਆ, ਉਹ ਤੁਹਾਡੀ ਕੋਈ ਫਿਲਮ ਲਾ ਕੇ ਬੈਠੇ ਹੋਊਗੇ, ਤੁਹਾਡੇ ਕਿਸੇ ਕੰਮ ਨੂੰ ਬਹਿ ਕੇ ਨਾ ਐਡਮਾਇਰ ਕਰਦੇ ਹੁੰਦੇ ਨੇ। ਉਹ ਕਹਿੰਦੇ ਕਿ ਅਸੀਂ ਨਾ ਦੇਖਦੇ ਹਾਂ ਕਿ ਜਿਹੜੀ ਆਵਾਜ਼ ਦੇ ਨਾਲ, ਜਿਹੜੇ ਰੁਤਬੇ ਦੇ ਨਾਲ ਤੁਸੀਂ ਚੱਲ ਕੇ ਆਂਦੇ ਹੋ ਸੀਨ ਦੇ ਵਿੱਚ, ਕਹਿੰਦੇ ਉਹ ਚੀਜ਼ਾਂ ਆਪਣੇ ਆਪ ਨੂੰ ਇਫੈਕਟ ਕਰਦੀਆਂ ਨੇ ਕਿ ਯਾਰ ਇਹ ਹੈ, ਇਸ ਤਰੀਕੇ ਦਾ ਕੰਮ ਹੋਣਾ ਚਾਹੀਦਾ ਔਰ ਇਦਾਂ ਕਰਨਾ ਚਾਹੀਦਾ। ਤੁਸੀਂ ਜਿਸ ਵਕਤ ਕੰਮ ਕਰ ਰਹੇ ਹੁੰਦੇ ਹੋ, ਉਸ ਵਕਤ ਤੁਸੀਂ ਕੀ ਸੋਚ ਕੇ ਕੰਮ ਕਰਦੇ ਹੋ, ਜਾਂ ਜਿਹੜੇ ਐਂਗਲ ਦੇ ਨਾਲ ਤੁਸੀਂ ਤੁਰ ਕੇ ਆਉਂਦੇ ਹੋ, ਜਿਸ ਤਰੀਕੇ ਦੇ ਨਾਲ ਉਹ ਇੱਕ ਪਤਾ ਲੱਗਦਾ ਹੈ ਕਿ ਇੱਕ ਪੰਜਾਬੀ ਸ਼ੇਰ ਤੁਰਿਆ ਆ ਰਿਹਾ ਆ, ਉਹ ਕਿਸ ਤਰੀਕੇ ਦੇ ਨਾਲ ਆ ਰਿਹਾ ਹੁੰਦਾ ਹੈ? ਕੀ ਚੀਜ਼ਾਂ ਤੁਸੀਂ ਆਪਣੇ ਵਿੱਚ ਲਿਆਂਦੀਆਂ ਕਿ ਬਈ ਇਦਾਂ ਦਾ ਅਦਾਕਾਰ ਹੋਣਾ ਚਾਹੀਦਾ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ?
ਮੈਨੂੰ ਦੋ ਹੀ ਗੱਲਾਂ ਆਉਂਦੀਆਂ ਨੇ। ਮੈਂ ਹਮੇਸ਼ਾ ਹੀ, ਇੱਕ ਤਾਂ ਮੈਂ ਰੱਬ ਤੋਂ ਡਰਦਾ ਬਹੁਤ, ਗੁਰੂ ਘਰ ਤੋਂ ਬਹੁਤ ਡਰਦਾ, ਸ਼ਹੀਦਾਂ ਸਿੰਘਾਂ ਤੋਂ ਬਹੁਤ ਡਰਦਾ, ਪੀਰ ਪੈਗੰਬਰਾਂ ਤੋਂ ਮੈਂ ਬਹੁਤ ਡਰਦਾ। ਡਰਦਾ ਇਸ ਕਰਕੇ ਕਿ ਮੇਰੇ ਤੋਂ ਕੋਈ ਗਲਤੀ ਨਾ ਹੋ ਜਾਏ। ਪਰ ਮੈਂ ਹੱਥ ਜੋੜ ਕੇ ਨਾ ਚੌਵੀ ਘੰਟੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਸਵਾਸ ਸਵਾਸ ਵਾਹਿਗੁਰੂ ਚੱਲਦਾ। ਮੈਂ ਇਹੀ ਗੱਲ ਕਹਿ ਦਿੰਦਾ, ਮਹਾਰਾਜ ਮੈਨੂੰ ਕੱਖ ਨਹੀਂ ਆਉਂਦਾ, ਸੰਭਾਲ ਲਈ। ਐਡਾ ਵੱਡਾ ਸੀਨ ਦੇ ਦੇਣਗੇ, ਮੈਂ ਕਿਹਾ ਮੈਨੂੰ ਯਾਦ ਨਹੀਂ ਹੋਣਾ, ਤੂੰ ਯਾਦ ਕਰ ਲਈ। ਮੈਂ ਕੈਮਰੇ ਨੂੰ ਜਾ ਕੇ ਮੱਥਾ ਟੇਕ ਕੇ ਤੇ ਕਹਿ ਦਿੰਦਾ, ਸੱਚੇ ਪਾਤਸ਼ਾਹ ਇੱਜ਼ਤ ਰੱਖੀ, ਆਉਂਦਾ ਜਾਂਦਾ ਮੈਨੂੰ ਕੱਖ ਨਹੀਂ। ਅੱਜ ਵੀ ਮੇਰਾ ਹੀ ਹਾਲ ਹੈ। ਕਿਵੇਂ ਮੈਂ ਚੱਲਦਾ, ਕਿਵੇਂ ਮੈਂ ਬੋਲਦਾ, ਕਿਵੇਂ ਹੋਇਆ, ਮੈਂ ਨਹੀਂ ਕਰਦਾ। ਇਹ ਸਾਰਾ ਅੰਦਰ ਗੁਰੂ ਬੈਠਾ। ਜਦ ਤੁਸੀਂ ਉਸ ਗੁਰੂ ਦੀ ਅਰਾਧਨਾ ਕਰਦੇ ਹੋ, ਅੰਦਰੋਂ ਚਾਨਣ ਕਰ ਦਿੰਦਾ, ਉਹ ਚਾਨਣ ਤੁਹਾਡੇ ਚਿਹਰੇ ਤੇ ਆ ਜਾਂਦਾ, ਉਹ ਚਿਹਰੇ ਤੁਹਾਡੇ ਸਰੀਰ ਤੇ ਆ ਜਾਂਦਾ। ਫਿਰ ਉਹ ਆਪ ਦਾ ਆਪ ਨਹੀਂ ਰਹਿ ਜਾਂਦਾ, ਉਹ ਨਿਰੰਕਾਰ ਦਾ ਰੂਪ, ਗੁਰੂ ਦਾ ਰੂਪ, ਗੁਰੂ ਘਰ ਦਾ ਕੂਕਰ, ਗੁਰੂ ਘਰ ਦਾ ਸੇਵਕ, ਗੁਰੂ ਘਰ ਦਾ ਦਾਸ, ਗੁਰੂ ਘਰ ਦਾ ਡਾਕੀਆ ਬਣ ਜਾਂਦਾ।
ਤੇ ਉਹ ਐਸਾ ਮਾਲਕ ਹੈ, ਉਹ ਆਪਣੇ ਕੁੱਤੇ ਨੂੰ ਵੀ ਗੋਦ 'ਚ ਬਿਠਾ ਕੇ ਰੋਟੀ ਖਵਾਉਂਦਾ ਆਪਣੇ ਹੱਥ ਨਾਲ। ਐਸਾ ਮਾਲਕ ਹੈ, ਦੁਨੀਆ ਦਾ ਕੋਈ ਆਦਮੀ ਐਸਾ ਨਹੀਂ ਕਰ ਸਕਦਾ। ਸੋ ਮੈਂ ਸਮਝਦਾ ਜੋ ਕੁਛ ਵੀ ਬੀਬਾ ਜੀ ਤੁਸੀਂ ਪੁੱਛਿਆ ਹੋ ਰਿਹਾ, ਮੈਨੂੰ ਆਪ ਨਹੀਂ ਪਤਾ ਕੀ ਹੋ ਰਿਹਾ ਸੀ। ਕੱਲ੍ਹ ਇੱਕ ਸੀਨ ਕਰ ਰਹੇ ਸੀ, ਸਾਡਾ ਡਾਇਰੈਕਟਰ ਰਕੇਸ਼ ਧਵਨ ਬੜਾ ਵਧੀਆ ਡਾਇਰੈਕਟਰ ਆ, ਭਾਜੀ ਐਂ ਕਰ ਲਈ, ਐਂ ਕਰ ਲਈ, ਐਂ ਕਰ ਲਈ। ਮੈਂ ਕੋਈ ਗੱਲ ਨਹੀਂ, ਆਪਾਂ ਕਰ ਲੈਂਦੇ, ਦੇਖ ਲੈਂਦੇ ਯਾਰ, ਮੈਂ ਕੀਤਾ ਤਾਂ ਹੈ ਨਹੀਂ, ਦੇਖਦੇ ਹਾਂ ਕਰਕੇ। ਅਤੇ ਜਦੋਂ ਕੀਤਾ ਜੀ, ਮਾਂ ਉੱਥੇ ਦੁਨੀਆ ਖੜ੍ਹੀ ਸੀ, ਹੱਸ ਹੱਸ ਦੁਨੀਆ ਪਾਗਲ ਹੋ ਗਈ। ਇਹੋ ਜਿਹੇ ਕਾਮ ਕਾਮਿਕ ਸੀਨ ਸੀ ਅਤੇ ਜਿੰਨੀ ਕੁ ਜਬੜ ਮੈਨੂੰ ਆਉਂਦੀ ਸੀ ਮੈਂ ਮਾਰਤੀ।
ਹੂੰ
ਹੂੰ ਬੰਦਾ ਕਰੇ ਕਲੱਲੀਆਂ, ਰੱਬ ਸਿੱਧੀਆਂ ਪਾਵੇ, ਗੱਲ ਇੱਥੇ ਮੁੱਕਦੀ ਹੈ। ਐਵੇਂ ਕੋਈ ਕਹਦੇ ਜੀ ਮੈਂ ਪ੍ਰਧਾਨ ਮੰਤਰੀ ਆ ਜੀ, ਮੈਂ ਫਲਾਨਾ ਅਮਿਤਾਭ ਬੱਚਨ ਆ ਜੀ, ਮੈਂ ਤਾਂ ਫਲਾਨਾ ਬਿਜ਼ਨਸਮੈਨ ਆ, ਕੁਛ ਨਹੀਂ ਹੈਗਾ, ਇਹ ਉਹਦੀ ਕਿਰਪਾ ਹੋਈ ਹੈ ਤਾਂ ਤੂੰ ਹੈਗਾ, ਨਹੀਂ ਤੇਰੇ ਪੱਲੇ ਕੱਖ ਨਹੀਂ।
ਬਿਲਕੁਲ।
ਸੋ ਉਹ ਆਪੇ ਹੀ ਕਰਾ ਲੈਂਦਾ, ਆਪੇ ਬੋਲ ਲੈਂਦਾ। ਕਈ ਵਾਰੀ ਪੂਰੇ ਦਾ ਪੂਰਾ ਪੇਜ ਯਾਦ ਕਰਨਾ ਹੋਵੇ, ਅੱਜ ਨਹੀਂ ਬੜੀ ਦੇਰ ਤੋਂ ਗੱਲ ਹੈ, ਚਾਰ ਚਾਰ ਪੇਜਾਂ ਦਾ ਡਾਇਲੋਗ ਮੈਨੂੰ ਦੇ ਦਿੰਦੇ ਸੀ ਡਾਇਰੈਕਟਰ।
ਹੂੰ
ਮੈਂ ਯਾਰ ਪੜ੍ਹੇ ਲਿਖੇ ਦਾ ਮੈਂ ਮਤਲਬ ਇੰਨੇ ਕੀ ਆ ਪੜ੍ਹਾਈ ਜਿਹੋ ਜਿਹੀ ਕੀਤੀ ਆ, ਪੜ੍ਹੇ ਯਾਦ ਕਿਵੇਂ ਕਰਾਂਗੇ? ਪਰ ਓਨੈਸਟਲੀ ਜਿਹੜੀ ਸੱਚੀ ਗੱਲ ਹੈ, ਇਹ ਸਭ ਸਭ ਉਹਦੀ ਵਡਿਆਈ ਹੈ। ਮੈਂ ਤੁਹਾਨੂੰ ਇਸ ਕਹਿ ਹੀ ਨਹੀਂ ਸਕਦਾ ਕਿ ਮੈਂ ਕੀ ਕਰਦਾ, ਮੈਂ ਕੁਛ ਵੀ ਨਹੀਂ ਕਰਦਾ। ਜਦ ਮੈਂ ਬੋਲਣ ਲੱਗਦਾ ਮਾਈਕ 'ਤੇ ਜਾਂ ਕਿਸੇ ਫੰਕਸ਼ਨ 'ਤੇ ਜਾਂ ਮੈਂ ਤੁਹਾਡੇ ਕੋਲ ਆਪਾਂ ਬੋਲ ਰਹੇ ਹਾਂ,
ਹਾਂਜੀ।
ਉਹ ਮੈਂ ਅੰਦਰੋਂ ਹੁਣ ਆਇਆ ਸੀ ਤਾਂ ਹਮੇਸ਼ਾ ਕਹਿ ਕੇ ਆਉਣਾ ਮੈਂ, ਮਹਾਰਾਜ ਉੱਥੇ ਚੱਲੇ ਹਾਂ, ਮੇਰੀ ਲਾਜ ਰੱਖੀ, ਜੋ ਬੋਲਣਾ ਤੂੰ ਆਪੇ ਬੋਲੀ ਜਾਈਂ।
ਹੂੰ
ਸੋ ਜੋ ਕੁਛ ਵੀ ਉਹ ਮੂੰਹੋਂ ਨਿਕਲ ਰਿਹਾ, ਜੋ ਕੁਛ ਵੀ ਤੁਸੀਂ ਦੇਖ ਰਹੇ ਹੋ, ਉਹਦਾ ਦਿੱਤਾ ਹੈ, ਉਹੀ ਹੈ, ਉਹੀ ਵਿੱਚ ਹੈ। ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਬੀਬਾ ਜੀ ਅਸਲੀਅਤ ਇਹ ਹੈ, ਐਵੇਂ ਹੀ ਮੈਂ ਕਹਾਣੀਆਂ ਤੁਹਾਨੂੰ ਸੁਣਾ ਦਿਆਂ, ਹਾਂ ਜੀ ਮੈਂ ਤਾਂ ਜੀ ਐਂ ਕਰਦਾ ਜੀ, ਮੈਂ ਤਾਂ ਫਲਾਨਾ ਕਰਦਾ ਜੀ, ਬੜੀ ਕੁਛ ਨਹੀਂ ਕਰਦਾ। ਹਾਂ, ਸਿਰਫ ਇੱਕੋ ਚੀਜ਼ ਮੰਗਦਾ, ਮਹਾਰਾਜ ਚੌਵੀ ਘੰਟੇ ਇੱਕ ਕੰਮ ਮੇਰਾ ਕਰਦੀ ਪ੍ਰਮਾਤਮਾ, ਸਵਾਸ ਸਵਾਸ ਵਾਹਿਗੁਰੂ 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 ਚੱਲਦਾ ਰਵੇ, ਨੀਵਾਂ ਰਵਾਂ, ਕਿਸੇ ਦਾ ਦਿਲ ਨਾ ਦੁਖੇ, ਕੋਈ ਮਾੜਾ ਕਰਮ ਨਾ ਕਰਾਂ, ਮੈਨੂੰ ਛਾਣ ਕੇ ਸਾਫ਼ ਕਰਕੇ ਐਨ ਕਲੀਨ ਕਰਕੇ ਆਪਣੇ ਕਦਮਾਂ 'ਚ ਲੈ ਜੀ, ਮੈਂ ਮੁੜ ਕੇ ਜਨਮ ਨਹੀਂ ਲੈਣਾ ਚਾਹੁੰਦਾ। ਤੇਰੀ ਧਰਤੀ 'ਤੇ ਰਹਿਣਾ ਬਹੁਤ ਔਖਾ ਹੈ। ਆ ਮੇਰੀ
ਹੂੰ ਇੱਦਾਂ ਕਿਉਂ ਲੱਗਦਾ ਤੁਹਾਨੂੰ ਕਿ ਧਰਤੀ ਤੇ ਰਹਿਣਾ ਬਹੁਤ ਔਖਾ ਹੈ? ਕਿਉਂਕਿ ਅਕਸਰ ਅਸੀਂ ਇਹ ਲੋਕਾਂ ਦੇ ਵਿੱਚ ਨਾ, ਅੱਜ ਕੱਲ੍ਹ ਦੀ ਜਨਰੇਸ਼ਨ ਦੇ ਵਿੱਚ ਵੀ ਮੈਂ ਇਹ ਦੇਖ ਰਹੀ ਹਾਂ, ਇਹ ਚੀਜ਼ ਨਾ ਬੜੀ ਇਫੈਕਟ ਵੀ ਕਰ ਰਹੀ ਹੈ ਕਿਤੇ ਨਾ ਕਿਤੇ, ਕਿ ਅਸੀਂ ਕਹਿੰਦੇ ਕਿ ਇਸ ਧਰਤੀ ਤੇ ਰਹਿਣਾ ਬਹੁਤ ਔਖਾ ਆ, ਬਹੁਤ ਜ਼ਿਆਦਾ ਚੀਜ਼ਾਂ।
ਬੀਬਾ ਜੀ, ਬੀਬਾ ਜੀ, ਮੇਰੇ ਪਿਆਰੇ ਬੀਬਾ ਜੀ, ਮੇਰੀ ਬਿਟੀਆ ਰਾਣੀ, ਸੁਣ ਮੇਰੀ ਗੱਲ।
ਹਾਂਜੀ।
ਇਹ ਇਨਸਾਨ ਜਿਹੜਾ ਰੱਬ ਨੇ ਬਣਾਇਆ ਸੀ ਨਾ, ਇੱਕ ਦੂਜੇ ਦਾ ਸਹਾਰਾ ਬਣਾਇਆ ਸੀ, ਇੱਕ ਦੂਜੇ ਨੂੰ ਪ੍ਰੇਮ ਦੇ ਬੰਧਨ ਚ ਰੱਖਿਆ ਸੀ।
ਬਿਲਕੁਲ।
ਪ੍ਰੇਮ ਕੀ ਕਹਿੰਦਾ ਹੈ? ਦੂਜੇ ਵਾਸਤੇ ਕੁਰਬਾਨ ਹੋਣਾ। ਪ੍ਰੇਮ ਇਹ ਨਹੀਂ ਕਹਿੰਦਾ ਕਿ ਤੂੰ ਪਿਆਰ ਕਰ।
ਹੂੰ
ਦਸਵੇਂ ਪਾਤਸ਼ਾਹ ਕਹਿੰਦੇ ਆ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹਨੂੰ ਸਮਝੋ, ਪਿਆਰ ਕਰਨਾ ਜਿਸਮ ਹੈ, ਇਹ ਇਹ ਜਿਸਮ ਦਾ ਪਿਆਰ ਹੈ।
ਹੂੰ
ਪਿਆਰ ਉਹ ਹੈ ਜਿਹੜਾ ਕੁਰਬਾਨ ਹੋ ਜਾਏ। ਜਿਹਨੂੰ ਤੁਸੀਂ ਪਿਆਰ ਕਰੋ ਉਹ ਕੁਰਬਾਨ ਹੋ ਜਾਓ। ਇਹ ਸੰਸਾਰੀ ਲੋਕਾਂ ਦੀ ਮੈਂ ਗੱਲ ਕਰਦਾ, ਇੱਥੇ ਸਾਰਾ ਜਿਸਮਾਂ ਦਾ ਪਿਆਰ ਹੈ।
ਹੁਸਨ ਦਾ ਪਿਆਰ ਹੈ। ਮੈਨੂੰ ਜੀ ਬੜਾ ਇਸ਼ਕ ਹੋ ਗਿਆ ਜੀ, ਮੈਨੂੰ ਬੜਾ ਪਿਆਰ ਹੋ ਗਿਆ ਜੀ।
ਹੂੰ
ਬਕਵਾਸ ਮਾਰਦੇ ਲੋਕ। ਕਦੇ ਕਿਸੇ ਨੇ ਸੱਤਰ ਸਾਲ ਦੀ ਬੁੱਢੀ ਨੂੰ ਆਖਿਆ ਕਿ ਮੇਰਾ ਤੇਰੇ ਨਾਲ ਪਿਆ- ਤੇਰਾ ਪਿਆਰ ਹੋ ਗਿਆ? ਇਹ ਸਭ ਜਿਹੜਾ ਚੰਮ ਹੈ ਨਾ, ਚੰਮ ਦਾ ਲਿਫਾਫਾ ਤੁਰਿਆ ਫਿਰਦਾ, ਰੱਬ ਨੇ ਇਹਨੂੰ ਬਣਾਇਆ ਇੱਦਾਂ ਦਾ ਹੈ, ਇਹ ਬੰਦਾ ਕਦੇ ਵੀ ਇੱਥੋਂ ਪਿਆਰ ਨਹੀਂ ਕਰਦਾ, ਉੱਤੋਂ ਉੱਤੋਂ ਕਹਿੰਦਾ। ਸੋ ਪਿਆਰ ਜਿਹੜਾ ਹੈ ਉਹ ਡੂੰਘਾਈ ਦੇ ਵਿੱਚ ਜਾ ਕੇ ਸਿਰਫ ਖੁਦਾ ਨਾਲ ਕੀਤਾ ਜਾਂਦਾ ਹੈ। ਉਹ ਕਹਿੰਦਾ ਹੈ, ਜੇ ਤੂੰ ਮੇਰਾ ਹੋਏ ਰਹੇ, ਸਭ ਜੱਗ ਤੇਰਾ ਹੋਏ।
ਹੂੰ
ਮੇਰੇ ਸੱਤਰ ਸਾਲ ਦੇ ਆ ਚਿੱਟੇ ਦਾੜ੍ਹੇ ਦੀ ਕੀ ਔਕਾਤ ਹੈ ਕਿ ਜ਼ਿੰਦਗੀ 'ਚ ਮੈਂ ਦੋ ਕਦਮ ਵੀ ਚੱਲਾਂ, ਪਰ ਉਹ ਗੁਰੂ ਮਹਾਰਾਜ ਦਾ ਥਾਪੜਾ ਹੈ ਕਿ ਜਦ ਤੱਕ ਤੂੰ ਨਿਆਰਾ ਰਹੇਗਾ, ਸੱਚੇ ਰਾਹ ਤੁਰੇਗਾ, ਤੇਜ ਮੈਂ ਤੈਨੂੰ ਸਾਰਾ ਹੀ ਦੇ ਦੇਣਾ, ਸੰਭਾਲਣਾ ਵੀ ਤੂੰ ਹੈ।
ਹੂੰ
ਮੈਂ ਕਹਿੰਦਾ ਮਾਰ ਤੁਸੀਂ ਸੰਭਾਲਣਾ। ਸੋ ਗੱਲ ਸਿਰਫ ਇੰਨੀ ਹੈ ਕਿ ਆਪਣੇ ਆਪ ਨੂੰ ਉਹਦੇ ਚਰਨਾਂ 'ਚ ਅਰਪਣ ਕਰਨਾ ਜ਼ਰੂਰੀ ਹੈ। ਹਰ ਵਕਤ ਚੱਲਦੇ ਸੋਚਦੇ, ਇਸ ਵਕਤ ਮੈਂ ਤੁਹਾਡੇ ਕੋਲ ਬੈਠਾ, ਮੈਂ ਸੋਚਦਾ ਗੁਰੂ ਮਹਾਰਾਜ ਕਿਸੇ ਦੀ ਸ਼ਾਨ 'ਚ ਕੋਈ ਗੁਸਤਾਖੀ ਨਾ ਹੋ ਜਾਏ, ਕੋਈ ਅਲਫਾਜ਼ ਨਿਕਲ ਜੇ। ਆ ਸਾਡੀ ਧੀ ਬੈਠੀ ਹੈ, ਬੀਬਾ ਜੀ ਬੈਠੇ ਹੈ, ਉਹ ਕੈਮਰਾਮੈਨ ਮੁੰਡਾ ਹੈਗਾ, ਇਹ ਸਤਿਕਾਰ ਨਾਲ ਇਹਨਾਂ ਦੇ ਚਰਨਾਂ 'ਚ ਸਾਧ ਸੰਗਤ ਹੈ ਤੇ ਕਿਰਪਾ ਕਰਿਓ। ਇੰਨੀ ਕੁ ਸੋਚ ਹੈ, ਜੇ ਤੁਸੀਂ ਇੱਦਾਂ ਰੱਖੋਗੇ ਤੁਸੀਂ ਕਦੇ ਗਲਤ ਰਾਹ ਤੇ ਤੁਰ ਨਹੀਂ ਸਕਦੇ। ਦੂਜੀ ਗੱਲ, ਸੰਗਤ ਬਹੁਤ ਜ਼ਰੂਰੀ।
ਹੂੰ
ਕਈ ਵਾਰੀ ਘਰਦਿਆਂ ਦੀ ਸੰਗਤ ਮਾੜੀ ਹੁੰਦੀ ਹੈ, ਬੱਚਿਆਂ ਦੀ ਸੰਗਤ ਮਾੜੀ ਹੁੰਦੀ ਹੈ, ਰਿਸ਼ਤੇਦਾਰਾਂ ਦੀ, ਦੋਸਤਾਂ ਦੀ ਸੰਗਤ ਮਾੜੀ ਹੁੰਦੀ ਹੈ।
ਬਿਲਕੁਲ।
ਮੇਰੀ ਬਦਕਿਸਮਤੀ ਜ਼ਿੰਦਗੀ ਸ਼ਾਇਦ ਰਹੀ ਹੈ, ਹਰ ਹੈਗੀ ਹੈ, ਮੈਂ ਮੰਨਦਾ ਕਿ ਮੇਰੀ ਸੰਗਤ ਬੜੀ ਮਾੜੀ ਸੀ, ਮੇਰੇ ਯਾਰ ਦੋਸਤ ਬੜੇ ਮਾੜੇ ਸੀ, ਮੇਰੇ ਰਿਸ਼ਤੇਦਾਰ ਬੜੇ ਮਾੜੇ ਸੀ। ਮੈਂ ਘਰਦਿਆਂ ਨਾਲ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਉਹਨਾਂ ਖੁੱਲ੍ਹ ਕੇ ਗੱਲ ਨਹੀਂ ਸੀ ਕਰ ਸਕਦਾ, ਉਹ ਮੈਨੂੰ ਅੰਡਰਸਟੈਂਡ ਨਹੀਂ ਸੀ ਕਰਦੇ। ਬਟ ਮੈਂ ਉਹ ਫਰਜ਼ ਪੂਰੇ ਕਰਦੇ ਹੋਏ ਕਿ ਮੈਂ ਫਰਜ਼ ਪੂਰੇ ਕਰਨੇ, ਇੱਕ ਬਾਪ ਹੋਣ ਦੇ ਨਾਤੇ, ਇੱਕ ਘਰ ਵਾਲਾ ਹੋਣ ਦੇ ਨਾਤੇ, ਇੱਕ ਪੁੱਤ ਹੋਣ ਦੇ ਨਾਤੇ, ਉਹ ਸਾਰੇ ਫਰਜ਼ ਪੂਰੇ ਕਰਕੇ ਵੀ ਮੇਰਾ ਸਾਰਾ ਦਾ ਸਾਰਾ ਜਿਹੜਾ ਜਿਸਮ ਹੈ ਔਰ ਜਿਹੜੀ ਮੇਰੀ ਆਤਮਾ ਉਹ ਰੱਬ ਨਾਲ ਮਿਲੀ ਹੋਈ ਹੈ। ਮਹਾਰਾਜ ਤੂੰ ਕਰਨਾ ਤੈਂ ਹੀ ਸਭ ਕੁਝ ਕਰਨਾ। ਯੂਵੀ ਹੈ ਜਾਂ ਮੇਰੀ ਐਵੇਂ ਬੇਟੀ ਬਿਟੀਆ ਹੈ ਜਾਂ ਉਹ ਬੱਚੇ ਨੇ, ਜੋ ਵੀ ਹੈਗਾ ਸਾਰਾ ਕੁਝ ਤੂੰ ਕਰ, ਮੇਰੇ ਵੱਸ ਦਾ ਹੈ ਨਹੀਂ ਭਾਈ।
ਆਪਣੇ ਆਪ ਨੂੰ ਸਰ ਤੁਸੀਂ ਐਜ਼ ਫਾਦਰ ਦੇ ਰੋਲ ਦੇ ਵਿੱਚ ਜਾਂ ਜਿਹੜੇ ਕਿਰਦਾਰਾਂ ਦੇ ਵਿੱਚ ਰੱਬ ਨੇ ਰੱਖਿਆ, ਉਹ ਸਾਰੇ ਕਿਰਦਾਰਾਂ ਦੇ ਵਿੱਚ ਆਪਣੇ ਆਪ ਨੂੰ ਕਿੱਥੇ ਕੁ ਰੱਖਦੇ ਹੋ? ਅਗਰ ਆਪਣੇ ਆਪ ਨੂੰ ਕਦੀ ਦੇਣਾ ਹੋਵੇ, ਸੋਚਦੇ ਹੋ ਕਿ ਭਾਈ ਮੈਂ ਕਿੱਥੇ ਕਾਂ, ਮੈਂ ਕੀ ਕੀ ਕੰਮ ਕੀਤੇ, ਸੈਟੀਸਫਾਈ ਰਹਿੰਦੇ ਹੋ ਸਾਰੀਆਂ ਚੀਜ਼ਾਂ ਚੋਂ ਕਿ ਜਿਹੜੇ ਜਿਹੜੇ ਕਿਰਦਾਰ ਰੱਬ ਨੇ ਦਿੱਤੇ ਸੀ ਨਿਭਾਏ ਸਹੀ?
ਕੋਸ਼ਿਸ਼ ਤਾਂ ਬੜੀ ਕੀਤੀ ਨਿਭਾਉਣ ਦੀ, ਇੱਕ ਬੜਾ ਅੱਛਾ ਬਾਪ ਬਣਨ ਦੀ ਕੋਸ਼ਿਸ਼ ਕੀਤੀ, ਇੱਕ ਬੜਾ ਅੱਛਾ ਘਰ ਵਾਲਾ ਬਣਨ ਦੀ ਕੋਸ਼ਿਸ਼ ਕੀਤੀ, ਇੱਕ ਬੜਾ ਅੱਛਾ ਦੋਸਤ ਬਣਨ ਦੀ ਕੋਸ਼ਿਸ਼ ਕੀਤੀ, ਬੜਾ ਅੱਛਾ ਪੁੱਤ ਬਣਨ ਦੀ ਕੋਸ਼ਿਸ਼ ਕੀਤੀ, ਬਟ ਆਪਣੇ ਵੱਲੋਂ ਠੀਕ ਨਿਭ ਗਿਆ।
ਹੂੰ
ਜੇ ਠੀਕ ਨਿਭ ਗਿਆ ਤੇ ਅੱਜ ਜੈ ਜੈਕਾਰ ਹੈ।
ਹੂੰ
ਹੂੰ ਚੰਗੇ ਕਰਮ ਕੀਤੇ ਜਾਂ ਦਾੜਾ ਚਿੱਟਾ ਹੋਣ ਲੱਗਦਾ ਨਾ ਤੇ ਰੱਬ ਨੂੰ ਜਵਾਨ ਕਰਦਾ, ਦੁਨੀਆ ਜੈ ਜੈਕਾਰ ਕਰਦੀ, ਲੋਕ ਪਿਆਰ ਕਰਦੇ ਤੁਹਾਨੂੰ, ਤਾਂ ਤੁਹਾਨੂੰ ਲੱਗਦਾ ਕਿ ਹਾਂ ਬਈ ਤੂੰ ਕਰਮ ਠੀਕ ਕੀਤੇ ਹੈ। ਸੋ I think ਮੈਂ ਕੋਸ਼ਿਸ਼ ਤਾਂ ਕੀਤੀ ਹੈ, ਪਰ ਸੰਪੂਰਨ ਤਰੀਕੇ ਤੇ ਸ਼ਾਇਦ ਲੋਕਾਂ ਨੂੰ ਨਹੀਂ ਪਸੰਦ ਆਇਆ ਹੋਣਾ, ਕਿਉਂਕਿ ਮੇਰੀ ਆਪ ਦੀ ਚਾਲ ਹੈ। ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਹੂੰ ਚਾਲ ਨਿਰਾਲੀ ਭਗਤਾਂ ਕੀ।
ਹੂੰ
ਜਿਹੜੇ ਭਗਤ ਹੁੰਦੇ ਨੇ ਉਹ ਉਹਨਾਂ ਦੀ ਚਾਲ ਨਿਰਾਲੀ ਹੁੰਦੀ ਹੈ। ਹੁਣ ਇੱਕ ਸ਼ੇਰ ਤੁਹਾਨੂੰ ਮੈਂ ਸੁਣਾ ਕਿ मैंने हर गम को खुशी में ढाला है, मेरा हर एक चलन इस दुनिया से निराला है।
जिन हादसों से मर जाते हैं लोग, मुझे उन्हीं हादसों ने पाला है।
ਕੀ ਬਾਤ ਹੈ।
ਇੱਕ ਇਹ, ਇੱਕ ਦੂਜੀ ਗੱਲ ਜਿਹੜੀ ਤੁਸੀਂ ਪੁੱਛੀ ਸੀ ਉਹ ਹੈ, ਕੁਝ ਮੇਰੇ ਬਾਗਾਂ ਦੇ ਫੁੱਲ ਮੇਰੀ ਹੀ ਯਾਰਾਂ ਨੇ ਤੋੜੇ, ਕੁਝ ਲੈ ਗਏ ਮੇਰੀ ਹਿੱਕ ਚੀਰ ਕੇ, ਕੁਝ ਬਣ ਕੇ ਮੇਰੇ ਹਮਸਫਰ ਲੈ ਗਏ ਮੇਰੇ ਤਕਦੀਰ ਖਿੱਚ ਕੇ, ਲਹੂ ਲੁਹਾਨ ਕਰ ਦਿੱਤੀ ਮੇਰੀ ਰੂਹ ਦੀ ਚਿੱਟੀ ਚਾਦਰ, ਜਦ ਮੇਰੇ ਆਪਣਿਆਂ ਨੇ ਮਾਰੀ ਪਿਆਰ ਦੀ ਸ਼ਮਸ਼ੀਰ ਖਿੱਚ ਕੇ। ਬੰਦਾ ਇੱਥੇ ਮਰਦਾ ਹੈ।
ਕਦੇ ਕਦੇ ਨਾ ਸਰ ਮੈਨੂੰ ਕਿਉਰਿਓਸਿਟੀ ਹੁੰਦੀ ਸੀ, ਮੈਂ ਤੁਹਾਡੇ ਇੰਸਟਾਗ੍ਰਾਮ ਨੂੰ ਦੇਖਦੀ ਹਾਂ, ਫੇਸਬੁੱਕ ਨੂੰ ਦੇਖਦੀ ਹਾਂ, ਤੁਹਾਡੇ ਕੰਮ ਨੂੰ ਦੇਖਦੀ ਹਾਂ ਬਿਗ ਸਕਰੀਨ ਤੇ, ਤੇ ਮੇਰੇ ਨਾ ਕਦੇ ਕਦੇ ਮੇਰੇ ਦਿਮਾਗ 'ਚ ਆਉਂਦਾ ਹੁੰਦਾ ਹੈ ਕਿ ਤੁਹਾਡਾ ਬਚਪਨ ਕਿਹੋ ਜਿਹਾ ਰਿਹਾ, ਬਚਪਨ ਦੇ ਵਿੱਚ ਕੀ ਕੀ ਚੀਜ਼ਾਂ ਵਾਪਰੀਆਂ। ਇਹ ਤਾਂ ਸਾਰਿਆਂ ਨੂੰ ਦਿਖ ਰਹੀਆਂ ਜਿਸ ਵਕਤ ਤੁਸੀਂ ਫੇਮ ਹਾਸਿਲ ਕਰ ਲਿਆ, ਜਦ ਤੁਸੀਂ ਕ੍ਰਿਕਟ ਖੇਡਣਾ ਸ਼ੁਰੂ ਕੀਤਾ, ਉਸ ਤੋਂ ਬਾਅਦ ਤੁਸੀਂ ਪੋਲਿਟਿਕਸ ਵੀ ਗਏ, ਫਿਰ ਤੁਸੀਂ ਉਸ ਤੋਂ ਬਾਅਦ ਸਕਰੀਨ ਤੇ, ਵੱਡੀ ਸਕਰੀਨ ਤੇ ਦੇਖ ਰਹੇ ਨੇ। ਬਚਪਨ ਤੁਹਾਡਾ ਕਿਹੋ ਜਿਹਾ ਰਿਹਾ?
ਪਤਾ ਨਹੀਂ ਤੁਸੀਂ ਕਹਾਣੀ ਪੜ੍ਹੀ ਕਿ ਨਹੀਂ ਪੜ੍ਹੀ, ਪਰ ਦੁਨੀਆ 'ਚ ਸਾਰਿਆਂ ਨੂੰ ਪਤਾ ਤਕਰੀਬਨ। ਮੇਰੇ ਪਿਤਾ ਜੀ ਦਾ ਜਦ ਦੂਜਾ ਵਿਆਹ ਹੋਇਆ ਤਾਂ ਸੱਠ ਕੁ ਸਾਲ ਦੇ ਹੋ ਗਏ ਸੀ। ਪਹਿਲੇ ਬੇਜੀ ਗੁਜ਼ਰ ਗਏ ਸੀ, ਇੱਕ ਵੱਡਾ ਕਾਕਾ ਵੀ ਗੁਜ਼ਰ ਗਿਆ ਸੀ। ਮੇਰੇ ਮਾਤਾ ਜੀ ਉੱਨੀ ਸਾਲਾਂ ਦੀ ਸੀ, ਗਰੀਬ ਘਰ ਦੀ ਬੱਚੀ ਸੀ। ਰੱਬ ਨੇ ਮਿਲਾਪ ਕਰਾਉਣਾ ਸੀ, ਕਰਾਤਾ। ਲੰਬੀ ਕਹਾਣੀ ਹੈ। ਸੱਠ ਸਾਲ ਦੇ ਪਿਤਾ ਜੀ, ਉੱਨੀ ਸਾਲ ਦੀ ਮਾਤਾ ਜੀ, ਬਾਰਾਂ ਸਾਲ ਬੱਚਾ ਨਾ ਹੋਇਆ। ਮਾਤਾ ਜੀ ਮੇਰੇ ਤੇ ਮੇਰੀ ਵੱਡੀ ਭੈਣ ਗੁਰਚੇਤ ਰਾਣਾ ਸਾਹਿਬ ਗੁਰਦੁਆਰੇ ਪਿੰਡ ਕਨੇਚ ਤੋਂ ਆਉਂਦੇ ਜਾਂਦੇ, ਸੰਤ ਈਸਰ ਸਿੰਘ ਹੋਣਾਂ ਦੀ ਨਿਗਾਹ ਪਈ। ਉਹਨਾਂ ਨੇ ਕਿਹਾ, ਭਾਈ ਬਾਰਾਂ ਸਾਲ ਦਾ ਪੈਂਡਾ ਹੋ ਗਿਆ, ਬੁਲਾਓ, ਦੱਸੋ ਬੇਟਾ ਕੀ ਚਾਹੀਦਾ। ਤੇ ਭੈਣ ਮੇਰੀ ਕਹਿਣ ਲੱਗੀ, ਜੀ ਮੇਰਾ ਭਰਾ ਤੁਸੀਂ ਲੈ ਗਏ ਸੀ, ਮੈਨੂੰ ਭਰਾ ਮੇਰਾ ਵਾਪਸ ਦੇ ਦਿਓ। ਤੇ ਮਾਂ ਦੱਸਦੀ ਵੀ ਹੱਸ ਪਏ ਤੇ ਕਹਿੰਦੇ, ਬੀਬਾ ਜੀ ਤੁਸੀਂ ਆਓ ਉਰੇ। ਮੇਰੀ ਮਦਰ ਨੂੰ ਬੁਲਾਇਆ, ਦੱਸ ਧੀਏ ਕੀ ਚਾਹੀਦਾ? ਕਹਿੰਦੇ ਕੁਛ ਨਹੀਂ ਜੀ, ਬਜ਼ੁਰਗਾਂ ਦੇ ਪੱਲੇ ਹੁਣ ਬਹੱਤਰ ਸਾਲ ਦੇ ਹੋ ਗਏ, ਹੁਣ ਮੈਂ ਵੀ ਤੀਹ ਬੱਤੀਆਂ ਸਾਲਾਂ ਦੀ ਹੋ ਗਈ, ਤੇ ਜੇ ਇੱਕ ਲਾਲ ਮਿਲ ਜੇ ਤਾਂ ਘਰ ਚੱਲ ਪਊਗਾ ਬੂਟਾ, ਨਹੀਂ ਤਾਂ ਫਿਰ ਲੋਕੀ ਤੁਹਾਨੂੰ ਪਤਾ ਤਾਨੇ ਮਾਰਦੇ ਹੀ ਆ।
ਹੂੰ
ਮਾਤਾ ਜੀ ਮੇਰੇ ਕਹਿੰਦੇ ਜੀ ਬੜੀ ਸੰਗਤ ਇਕੱਠੀ ਹੋਈ ਸੀ, ਅਰਦ- ਕਹਿੰਦੇ ਅਰਦਾਸ ਕਰੋ ਭਾਈ। ਤੇ ਆਪ ਭੋਰੇ ਚਲੇ ਗਏ, ਘੰਟਾ ਦੋ ਘੰਟਾ ਬੈਠੇ ਰਹੇ ਤੇ ਵਾਪਸ ਆਏ। ਵਾਪਸ ਵਾਲੇ ਕਹਿਣ ਲੱਗੇ, ਬਈ ਗੁਰੂ ਘਰ ਦਾ ਹੁਕਮ ਹੈ ਵੀ ਤੁਹਾਡੇ ਘਰੇ ਬਾਬਾ ਦੀਪ ਸਿੰਘ ਜੀ ਦਾ ਸ਼ਹੀਦ ਪੁੱਤਰ ਦੇਣਾ,
ਅੱਛਾ।
ਤੇ ਹੈ ਬੜਾ ਤੱਤਾ,
ਹੂੰ
ਅੱਗ ਕੱਢਦਾ ਮੂੰਹ ਚੋਂ, ਗੁੱਸਾ ਬੜਾ ਤੇਜ਼ ਬੜਾ, ਪਰ ਤੁਹਾਡੀ ਸੇਵਾ ਇੰਨੀ ਹੈ। ਉਹਨਾਂ ਨੇ ਕਿਹਾ ਵੀ ਸੁਪੁੱਤਰ ਭੇਜੋ। ਕਹਿੰਦੇ ਦੇਖੋ ਗੱਲ ਇਹ, ਜੇ ਤਾਂ ਸੰਭਾਲ ਸਕਦੇ ਹੋ ਤਾਂ ਸੰਭਾਲ ਲਿਓ। ਉਹ ਇੱਕ ਐਸਾ ਸ਼ਖਸ ਹੈ ਜਿਹੜਾ ਬਾਬਾ ਦੀਪ ਸਿੰਘ ਦਾ ਬਹੁਤ ਪਿਆਰਾ ਲਾਡਲਾ। ਚਲੋ ਜੀ ਇਹ ਗੱਲ, ਉਹ ਕਹਿੰਦੇ ਕੋਈ ਨਹੀਂ ਮਹਾਰਾਜ, ਜੋ ਦਾਤ ਤੁਸੀਂ ਬਖਸ਼ ਤੇ। ਕਹਿੰਦੇ ਉਹਨੂੰ ਕਹਿਓ ਕੁਛ ਨਾ, ਤੁਹਾਡੀਆਂ ਜਾਇਦਾਦਾਂ ਤੋਂ, ਪੈਸਿਆਂ ਤੋਂ ਉਹਨੇ ਦੁਨੀਆ 'ਚ ਕੁਛ ਨਹੀਂ ਲੈਣਾ, ਉਹ ਆਪਣੇ ਹਿਸਾਬ ਦਾ ਬੰਦਾ, ਆਪਣੇ ਹਿਸਾਬ ਨਾਲ ਚੱਲੂਗਾ, ਤੁਸੀਂ ਛੇਤੀ ਚਲੇ ਜਾਣਾ ਜਦ ਉਹਨੂੰ ਜਵਾਨੀ ਹੋਊਗੀ।
ਐਨੀਵੇ ਜੀ, ਉਹ ਸਾਰੀਆਂ ਗੱਲਾਂ ਹੋਈਆਂ ਤੇ ਮੇਰਾ ਖਿਆਲ ਹੈ ਉਹ ਬਚਪਨ ਜਿਹੜਾ ਸੀ, ਜਦ ਮੇਰੇ ਪਿਤਾ ਜੀ ਸ਼ਿਕਾਰ ਬਹੁਤ ਖੇਡਦੇ ਹੁੰਦੇ ਸੀ, ਮੈਨੂੰ ਲੈ ਗਏ ਜੀ ਉਹ ਜੰਗਲਾਂ 'ਚ ਯੂਪੀ, ਉੱਥੇ ਮੇਰੀ ਪਰਵਰਿਸ਼ ਹੋਣ ਲੱਗ ਗਈ ਜੀ। ਕਦੇ ਕਦੇ ਅਸੀਂ ਆਉਣਾ ਕਨੇਚ ਪਿੰਡ ਆ ਜਾਣਾ, ਕਦੇ ਕਿਤੇ। ਉਹਨੂੰ ਕਨੇਚ ਪਿੰਡ ਤਾਂ ਨਹੀਂ ਜਾਣ ਦਿੰਦੇ ਵੀ ਪਹਿਲਾਂ ਮੁੰਡਾ ਮਾਰਤਾ ਸ਼ਰੀਕਾਂ ਨੇ ਜ਼ਹਿਰ ਦੇ ਕੇ, ਦੁਬਾਰਾ ਫੇਰ ਨਾ ਕਾਕਾ।
ਹੂੰ
ਸੋ ਉਹਨੂੰ ਸੰਭਾਲ ਕੇ ਰੱਖਿਆ। ਮੇਰੇ ਮੇਰੀ ਪਰਵਰਿਸ਼ ਜੰਗਲਾਂ 'ਚ ਹੋਈ, ਸ਼ੇਰ ਦੇ ਸ਼ਿਕਾਰ ਮੇਰੇ ਫਾਦਰ ਖੇਡਦੇ ਸੀ, ਮੈਨੂੰ ਲੈ ਕੇ ਜਾਂਦੇ ਸੀ ਨਾਲ, ਮੇਰੇ ਮਦਰ ਵੀ ਨਾਲ ਜਾਂਦੇ ਸੀ। ਦੋ ਬੜੇ ਜਰਨੈਲ ਮਾਂ ਬਾਪ, ਮੇਰੀ ਮਾਂ ਮਾਤਾ ਜੀ ਵੀ ਤੇ ਪਿਤਾ ਜੀ।
ਹੂੰ
ਆ ਅਸਲਾ ਉਸਲਾ ਇਹ ਉਹ ਘੋੜੇ ਘਾੜੇ, ਦੋਨੋਂ ਮੀਆਂ ਬੀਬੀ। ਮੈਂ ਕਈ ਵਾਰੀ ਦੇਖਦਾ ਹੁੰਦਾ ਸੀ, ਮੈਂ ਕਿੰਨਾ ਪਿਆਰ ਨਾਲ ਦੋਨੋਂ ਆਪਸ 'ਚ ਹੈਂ, ਕੀ ਲੋਕੀ ਉਮਰਾਂ ਦੀ ਗੱਲ ਕਰਦੇ ਆ।
ਹੂੰ
ਮਾਂ ਮੇਰੀ ਮੇਰੇ ਪਿਤਾ ਜੀ ਤੇ ਜਾਨ ਦਿੰਦੀ ਸੀ। ਬਜ਼ੁਰਗਾਂ ਦਾ ਖਿਆਲ ਕਰਨਾ, ਸੇਵਾ ਕਰਨੀ। ਮੇਰੇ ਪਿਤਾ ਜੀ ਨੇ ਮਾਤਾ ਜੀ ਨੂੰ ਕਹਿਣਾ, ਬੀਬਾ ਜੀ ਤੁਸੀਂ ਇੰਨੀ ਸੇਵਾ ਨਾ ਕਰਿਆ ਕਰੋ। ਉਹਨਾਂ ਨੇ ਕਹਿਣਾ, ਨਹੀਂ ਸਰਦਾਰ ਜੀ, ਮੈਂ ਤਾਂ ਤੁਹਾਡੀ ਸੇਵਾ ਵਾਸਤੇ ਜੰਮੀ। ਮੈਂ ਨਾ ਅੱਖ 'ਚ ਕਈ ਵਾਰੀ ਹੰਝੂ ਆ ਜਾਂਦੇ ਵੀ ਕੋਈ ਦੋ ਇਨਸਾਨ ਇੱਕ ਦੂਜੇ ਨੂੰ ਇੰਨਾ ਵੀ ਪਿਆਰ ਕਰ ਸਕਦੇ ਆ।
ਹੂੰ ਹੂੰ
ਸ਼ਾਇਦ ਉਹ ਬਹੁਤ ਪਿਆਰ ਭਰੀ ਦਾਤ ਜਿਹੜੀ ਹੈ ਉਹ ਮੈਂ ਹਾਂ। ਮੇਰੇ ਚੋਂ ਮੈਂ ਬੜਾ ਇਮੋਸ਼ਨਲ ਆਦਮੀ ਹਾਂ, ਮੈਨੂੰ ਹਰੇਕ ਨਾਲ ਬੜੀ ਮੁਹੱਬਤ ਹੈ, ਬੜਾ ਪਿਆਰ ਹੈ, ਮੈਂ ਹਰੇਕ ਨੂੰ ਬੜੀ ਬੁੱਕਲ 'ਚ ਰੱਖਣਾ ਚਾਹੁੰਦਾ। ਔਰ ਜਦ ਵੀ ਸ਼ਾਇਦ ਮੈਂ ਜਾਂਦਾ ਕਿਸੇ ਨੂੰ ਅਪਣਾਉਣਾ ਤਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਮੈਨੂੰ ਰੱਬ ਕਹਿ ਦਿੰਦਾ, ਲਾਈਨ ਟੱਪ ਗਿਆ, ਵਾਪਸ ਆ ਜਾ।
ਹੂੰ ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ, ਬਹੁਤ ਚੰਗਾ ਲੱਗਾ। ਮੈਨੂੰ ਲੱਗਦਾ ਕਿ ਇਹ ਜਿਹੜੇ ਤਜਰਬੇ ਨੇ, ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਤੁਸੀਂ ਕਹੀਆਂ ਨੇ, ਉਹ ਦਰਸ਼ਕਾਂ ਦੀ ਵੀ ਕਿਤੇ ਨਾ ਕਿਤੇ ਮਦਦ ਕਰਨਗੇ। ਔਰ ਇਹ ਬਿਲਕੁਲ ਸਹੀ ਗੱਲ ਕਹੀ ਹੈ ਕਿ ਜੇਕਰ ਤੁਸੀਂ ਆਪਣੇ ਵਿੱਚ ਜਾਂ ਦੂਜੇ ਦੇ ਵਿੱਚ ਰੱਬ ਦੇਖਣ ਲੱਗ ਜਾਓ ਤੇ ਤੁਹਾਡੀ ਜ਼ਿੰਦਗੀ ਜਿਹੜੀ ਹੈ ਉਹ ਸੌਖੀ ਹੋ ਜਾਂਦੀ ਹੈ ਔਰ ਇੱਕ ਸੋਹਣੇ ਰਾਹ ਤੇ ਤੁਸੀਂ ਚੱਲਣ ਲੱਗ ਜਾਂਦੇ ਹੋ। ਔਰ ਅਸੀਂ ਉਮੀਦ ਕਰਦੇ ਹਾਂ ਕਿ ਜਿੱਥੇ ਇਸ ਦੁਨੀਆ ਦੇ ਉੱਤੇ ਇਹ ਟੈਗ ਲੱਗਣੇ ਸ਼ੁਰੂ ਹੋ ਗਏ ਕਿ ਇੱਕ ਇਨਸਾਨ ਦੂਜੇ ਇਨਸਾਨ ਦਾ ਹੀ ਸਗਾ ਨਹੀਂ ਰਿਹਾ, ਇੱਕ ਦੂਜੇ ਦੇ ਨਾਲ ਹੀ ਅਸੀਂ ਜਿਹੜੀਆਂ ਨੇ ਉਹ ਖੇਡਾਂ ਖੇਡਦੇ ਰਹਿੰਦੇ, ਉਹਨਾਂ ਨੂੰ ਛੱਡ ਕੇ ਇੱਕ ਨੀਵੇਂ ਹੋ ਕੇ ਇੱਕ ਦੂਜੇ ਨਾਲ ਰਲ ਮਿਲ ਕੇ ਹੱਸ ਖੇਡ ਕੇ ਚੱਲੀਏ ਤੇ ਜ਼ਿੰਦਗੀ ਬਹੁਤ ਸੋਹਣੀ ਲੱਗੇਗੀ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.